ਅੱਜ ਆਪਾਂ ਤੁਹਾਨੂੰ ਬਣਾਉਣੀ ਦੱਸਾਂਗੇ ਪੈਂਟੀ, ਯਾਨੀ ਕਿ ਲੇਡੀਜ਼ ਅੰਡਰਵੀਅਰ। ਇਹਨੂੰ ਆਪਾਂ ਜਿਵੇਂ ਕਿ ਆਪਣੇ ਪੀਰੀਅਡਸ ਦੇ ਦਿਨ ਨੇੜੇ ਹੁੰਦੇ ਨੇ ਤੇ ਆਪਾਂ ਨੂੰ ਨਾਲ ਜਾਂ ਤਾਂ ਪੈਡ ਕੈਰੀ ਕਰਨਾ ਪੈਂਦਾ ਜਾਂ ਫਿਰ ਆਪਾਂ ਵੀਅਰ ਕਰਦੇ ਆਂਗੇ, ਤੇ ਆਪਾਂ ਨੂੰ ਉਹ ਪੈਡ ਵਗੈਰਾ ਨਾਲ ਕੈਰੀ ਕਰਨ ਦੀ ਲੋੜ ਨਹੀਂ। ਤੇ ਜਦੋਂ ਆਪਣੇ ਪੀਰੀਅਡਸ ਦੇ ਦਿਨ ਨੇੜੇ ਹੋਣ ਤਾਂ ਆਪਾਂ ਇਹਨੂੰ ਆਰਾਮ ਨਾਲ ਕੈਰੀ ਆਪਣੇ ਵੀਅਰ ਕਰ ਸਕਦੇ ਹਾਂ ਤੇ ਇਹ ਵਾਸ਼ੇਬਲ ਵੀ ਆ। ਸੋ ਵੀਡੀਓ ਨੂੰ ਪੂਰਾ ਦੇਖਿਓ ਕਿਸ ਤਰ੍ਹਾਂ ਇਹ ਬਣਾਉਣੀ ਆ, ਤੇ ਕਰਦੇ ਆਪਾਂ ਵੀਡੀਓ ਸ਼ੁਰੂ। ਸੋ ਇਹਨੂੰ ਬਣਾਉਣ ਲਈ ਆਪਾਂ ਨੇ ਦੇਖੋ ਇੱਥੇ ਇੱਕ ਲੋਅਰ ਲਈ ਆ। ਇਹਦੇ ਲਈ ਆਪਾਂ ਟੀ-ਸ਼ਰਟ ਦਾ ਕੱਪੜਾ ਵੀ ਯੂਜ਼ ਕਰ ਸਕਦੇ ਹਾਂ ਜਾਂ ਫਿਰ ਆਪਾਂ ਇਹਨੂੰ ਕਾਟਨ ਦੇ ਕੱਪੜੇ ਤੇ ਵੀ ਤਿਆਰ ਕਰ ਸਕਦੇ ਹਾਂ। ਸੋ ਆਪਾਂ ਇੱਥੇ ਲੋਅਰ ਲਈ ਆ, ਇਹਨੂੰ ਆਪਾਂ ਇਸ ਤਰ੍ਹਾਂ ਕਟਿੰਗ ਕਰ ਲਾਂਗੇ। ਇਹਨੂੰ ਤੁਸੀਂ ਕਿਸੇ ਵੀ ਕੱਪੜੇ ਤੇ ਤਿਆਰ ਕਰ ਸਕਦੇ ਹੋ, ਕਾਟਨ ਦੇ ਜਾਂ ਫਿਰ ਬੱਚਿਆਂ ਦੀਆਂ ਟੀ-ਸ਼ਰਟਾਂ ਵਗੈਰਾ, ਉਹ ਆਪਾਂ ਇੱਥੇ ਰੀਯੂਜ਼ ਕਰ ਸਕਦੇ ਹਾਂ। ਇੱਕ ਤਾਂ ਕੱਪੜੇ ਦਾ ਆਪਾਂ ਦੁਬਾਰੇ ਵਰਤੋਂ ਕਰ ਲਾਂਗੇ, ਜਿਹੜੇ ਆਪਣੇ ਘਰਾਂ 'ਚ ਆਮ ਹੀ ਵੇਸਟ ਕੱਪੜੇ ਪਏ ਹੁੰਦੇ ਨੇ, ਤੇ ਇੱਕ ਆਪਣੀ ਬਹੁਤ ਜ਼ਿਆਦਾ ਕੰਮ ਦੀ ਜਿਹੜੀ ਚੀਜ਼ ਆਪਾਂ ਉਹ ਤਿਆਰ ਕਰਾਂਗੇ ਇਹਨਾਂ ਤੋਂ ਬਣਾ ਕੇ। ਸੋ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਕੇ ਦੱਸਿਓ ਵੀਡੀਓ ਕਿਹੋ ਜਿਹੀ ਲੱਗੀ, ਤੇ ਜੇ ਕੁਝ ਸਮਝ ਨਾ ਆਵੇ ਤਾਂ ਤੁਸੀਂ ਕਮੈਂਟ ਕਰਕੇ ਪੁੱਛ ਵੀ ਸਕਦੇ ਹੋ। ਤੇ ਸਭ ਤੋਂ ਪਹਿਲਾਂ ਦੇਖੋ ਆਪਾਂ ਇਹਦੇ ਦੋ ਪੀਸ ਕੱਢ ਲਏ ਨੇ ਤੇ ਇਹਨਾਂ ਨੂੰ ਆਪਾਂ ਕੱਪੜੇ ਨੂੰ ਉੱਪਰੋਂ ਕਰ ਲਾਂਗੇ ਇੱਕ ਸਾਰ ਕੱਟ ਕੇ, ਤੇ ਆਪਾਂ ਡਬਲ ਡਬਲ ਐਕਸਲ ਸਾਈਜ਼ ਲਈ ਬਣਾ ਰਹੇ ਹਾਂ। ਤੇ ਦੇਖੋ ਇੱਥੋਂ ਆਪਾਂ ਇਸ ਤਰ੍ਹਾਂ ਲੈ ਲਿਆ ਗਿਆ ਗਿਆਰਾਂ ਇੰਚ, ਇੱਧਰ ਨੂੰ ਵੀ ਆਪਾਂ ਸਾਢੇ ਗਿਆਰਾਂ ਇੰਚ ਤੇ ਨਿਸ਼ਾਨ ਲਾ ਲਾਂਗੇ। ਇੱਥੋਂ ਆਪਾਂ ਲਵਾਂਗੇ ਦੋ ਇੰਚ, ਜਿਹੜੀ ਬੰਦ ਸਾਈਡ ਆ ਉਹ ਪਰਲੀ ਸਾਈਡ ਨੂੰ ਆ ਤੇ ਉਰਲੀ ਸਾਈਡ ਆਪਣੀ ਕੱਪੜੇ ਦੀ ਖੁੱਲੀ ਸਾਈਡ ਆ। ਇੱਥੋਂ ਆਪਾਂ ਦੋ ਇੰਚ ਲੈ ਲਿਆ, ਦੋ ਜਾਂ ਪੌਣੇ ਦੋ ਵੀ ਆਪਾਂ ਰੱਖ ਸਕਦੇ ਹਾਂ, ਦੋ ਇੰਚ ਬਹੁਤ ਹੁੰਦਾ। ਤੇ ਇੱਥੋਂ ਆਪਾਂ ਚਾਰ ਇੰਚ ਤੇ ਨਿਸ਼ਾਨ ਲਾਵਾਂਗੇ। ਇਸ ਤਰ੍ਹਾਂ ਜਿਵੇਂ ਆਪਾਂ ਕਮੀਜ਼ ਦੇ ਮੋਢੇ ਦੀ ਗੁਲਾਈ ਪਾਉਂਦੇ ਹਾਂ ਉਸ ਤਰ੍ਹਾਂ ਆਪਾਂ ਇਹਨੂੰ ਗੁਲਾਈ ਦੇ ਲਾਂਗੇ। ਥੋੜ੍ਹੀ ਜਿਹੀ ਆਪਾਂ ਜਿਹੜੀ ਫਰੰਟ ਵਾਲਾ ਪੱਲਾ ਆਪਣਾ ਉਹਦੇ 'ਚ ਥੋੜ੍ਹੀ ਜਿਹੀ ਹੋਰ ਜ਼ਿਆਦਾ ਡੂੰਘੀ ਗੁਲਾਈ ਦੇਵਾਂਗੇ ਬੈਕ ਵਾਲੇ ਨਾਲੋਂ। ਤੇ ਫਰੰਟ ਬੈਕ ਦੇ ਨਿਸ਼ਾਨ ਲਾ ਕੇ ਆਪਾਂ ਇਹਦੀ ਕਟਿੰਗ ਕਰ ਦਾਂਗੇ। ਇਹ ਆਪਣੇ ਜਦੋਂ ਮਹੀਨੇ ਦੇ ਆਪਣੇ ਲਾਸਟ ਦੇ ਨੇੜੇ ਹੁੰਦੇ ਨੇ ਤੇ ਆਪਾਂ ਉਦੋਂ ਇਹਨੂੰ ਵਧੀਆ ਤਰੀਕੇ ਨਾਲ ਇਹ ਮਤਲਬ ਯੂਜ਼ ਕਰ ਸਕਦੇ ਹਾਂ, ਕਿਉਂਕਿ ਇਹਨੂੰ ਆਪਾਂ ਧੋ ਸਕਦੇ ਆਂਗੇ। ਤੇ ਆਪਾਂ ਨੂੰ ਪੈਡ ਵਗੈਰਾ ਇੱਕ ਤਾਂ ਜੇ ਆਪਾਂ ਨਾਲ ਕੈਰੀ ਕਰਦੇ ਹਾਂ ਜਾਂ ਯੂਜ਼ ਕਰਦੇ ਹਾਂ ਉਹ ਵੇਸਟ ਹੋ ਜਾਂਦੇ ਨੇਗੇ, ਨਾਲ ਆਪਾਂ ਨੂੰ ਕੈਰੀ ਜ਼ਰੂਰ ਕਰਨੇ ਪੈਂਦੇ ਨੇ ਜਦੋਂ ਆਪਣਾ ਮਤਲਬ ਪੀਰੀਅਡਸ ਦੇ ਦਿਨ ਨੇੜੇ ਹੁੰਦੇ ਨੇ, ਤੇ ਉਦੋਂ ਆਪਾਂ ਇਹ ਚੀਜ਼ ਨੂੰ ਵਰਤ ਸਕਦੇ ਹਾਂ। ਉਹਦੇ ਲਈ ਇਹ ਬਹੁਤ ਵਧੀਆ ਚੀਜ਼ ਹੈ, ਤੁਸੀਂ ਇਹਨੂੰ ਜ਼ਰੂਰ ਬਣਾਇਓ। ਤੇ ਦੇਖੋ ਆਪਾਂ ਨੇ ਬੈਕ ਵਾਲੇ ਪੱਲੇ ਦੀ ਕਾਟ ਪਾ ਕੇ ਹੁਣ ਆਪਾਂ ਫਰੰਟ ਵਾਲੇ ਦੀ ਥੋੜ੍ਹੀ ਜਿਹੀ ਇਹਨੂੰ ਡੂੰਘਾਈ ਦੇ ਰਹੇ ਹਾਂ। ਉਹ ਤੋਂ ਬਾਅਦ ਆਪਾਂ ਇਹਦੀ ਝੋਲੀ ਦੀ ਸਿਉਣ ਲਾਵਾਂਗੇ।
ਇਹ ਆਪਾਂ ਨੇ ਇੱਕ ਪੀਸ ਕੱਪੜੇ ਦਾ ਹੋਰ ਕੱਟ ਕਰਿਆ, ਇਹਦੀ ਲੰਬਾਈ ਹੈਗੀ ਆ ਨੌਂ ਇੰਚ ਤੇ ਚੌੜਾਈ ਆਪਾਂ ਨੇ ਲਈ ਆ ਛੇ ਇੰਚ। ਇਹ ਦੇਖੋ, ਆਪਾਂ ਇਹ ਤਿੰਨ ਚਾਰ ਕਾਟਨ ਦੇ ਕੱਪੜੇ ਦੀਆਂ ਤਹਿਾਂ ਲਈਆਂ ਨੇ। ਇੱਥੇ ਤੁਸੀਂ ਇਹਦੇ ਵਿੱਚ ਸਪੰਜ ਵੀ ਯੂਜ਼ ਕਰ ਸਕਦੇ ਆ ਆਪਾਂ, ਜਿਹੜੀ ਸੌਫਟ ਸਪੰਜ ਆਉਂਦੀ ਆ ਉਹ ਵੀ ਆਪਾਂ ਲੈ ਸਕਦੇ ਆ। ਜਿਹੜੇ ਆਪਾਂ ਪਿਲੋ ਵਗੈਰਾ ਬਣਾਉਣ ਵਿੱਚ, ਸਿਰਹਾਣੇ ਵਗੈਰਾ ਬਣਾਉਂਦੇ ਆ, ਉਹਦੇ ਵਿੱਚ ਆਪਾਂ ਯੂਜ਼ ਕਰਦੇ ਆ, ਉਹ ਵਾਲੀ ਸਪੰਜ ਆਪਾਂ ਇੱਥੇ ਲੈ ਸਕਦੇ ਆ। ਤੇ ਇਹਨੂੰ ਆਪਾਂ ਇੱਥੇ ਕਾਟਨ ਦੇ ਕੱਪੜੇ ਨੂੰ ਇਸ ਤਰ੍ਹਾਂ ਰੱਖਾਂਗੇ ਇਹਦੇ ਸੈਂਟਰ 'ਚ ਝੋਲੀ ਦੇ 'ਚ। ਜੇ ਆਪਾਂ ਲੋਅਰ ਦੇ ਨਾਲ ਦਾ ਕੱਪੜਾ ਲਾਉਂਦੇ ਸੀ ਜੀ, ਫਿਰ ਇਹਨੇ ਕਾਫੀ ਜ਼ਿਆਦਾ ਮੋਟੀ ਹੋ ਜਾਣਾ ਸੀ ਤੇ ਫਿਰ ਇਹ ਮਤਲਬ ਕੰਫਰਟੇਬਲ ਨਹੀਂ ਰਹਿੰਦੀ ਹੈਗੀ ਪਾਉਣ 'ਚ, ਇਸ ਲਈ ਆਪਾਂ ਕਾਟਨ ਦਾ ਕੱਪੜਾ ਇੱਥੇ ਯੂਜ਼ ਕਰਿਆ। ਤੇ ਉੱਪਰ ਆਪਾਂ ਇਹ ਜਿਹੜਾ ਇਹਦੇ ਨਾਲ ਦਾ ਕੱਪੜਾ ਕੱਟਿਆ ਹੈਗਾ ਇਹ ਰੱਖਾਂਗੇ। ਤੇ ਸਾਈਡਾਂ ਤੋਂ ਆਪਾਂ ਇਹਨੂੰ ਇਸ ਤਰ੍ਹਾਂ ਫੋਲਡ ਕਰਾਂਗੇ ਵੀ ਆਪਣਾ ਜਿਹੜਾ ਹੇਠਾਂ ਵਾਲੇ ਕੱਪੜੇ ਨੇ ਉਹ ਉਹਦੇ ਉੱਪਰ ਆਪਣੀ ਜਿਹੜੀ ਸਿਉਣ ਆ ਉਹ ਆਵੇ, ਕੱਪੜਾ ਉਹ ਵਿੱਚ ਆਉਣਾ ਚਾਹੀਦਾ, ਤਾਂ ਕਿ ਆਪਣਾ ਕੱਪੜਾ ਜਿਹੜਾ ਬਾਅਦ 'ਚ ਜਦੋਂ ਆਪਾਂ ਇਹਨੂੰ ਵਾਸ਼ ਕਰਾਂਗੇ ਆਪਣਾ ਇਕੱਠਾ ਨਾ ਹੋਵੇ ਕੱਪੜਾ ਵਿੱਚ। ਇਸ ਤਰ੍ਹਾਂ ਆਪਾਂ ਉਹ ਅੰਦਰਲੇ ਕੱਪੜੇ ਦੇ ਉੱਪਰ ਦੀ ਸਿਲਾਈ ਲਾ ਲਾਂਗੇ। ਗਰਮੀਆਂ ਲਈ ਤੁਸੀਂ ਇਹਨੂੰ ਕਾਟਨ ਦੇ ਕੱਪੜੇ ਤੇ ਬਣਾ ਸਕਦੇ ਹੋ। ਤੇ ਇੱਕ ਇਹ ਬਹੁਤ ਜ਼ਿਆਦਾ ਮਤਲਬ ਆਰਾਮਦਾਇਕ ਵੀ ਰਹਿੰਦੀ ਹੈਗੀ, ਕਿਉਂਕਿ ਆਪਾਂ ਨੂੰ ਕੋਈ ਟੈਨਸ਼ਨ ਨਹੀਂ ਰਹਿੰਦੀ ਜੀ, ਕੱਪੜਾ ਖਿਸਕਣ ਦਾ ਡਰ ਨਹੀਂ, ਕੋਈ ਪੈਡ ਵਗੈਰਾ ਆਪਾਂ ਨੂੰ ਖਰਾਬ ਕਰਨ ਦੀ ਲੋੜ ਨਹੀਂ ਹੈਗੀ, ਪੈਸਾ ਵੇਸਟ ਕਰਨ ਦੀ ਲੋੜ ਹੈਗੀ। ਤੋ ਆਪਾਂ ਇਹਨੂੰ ਸ਼ੁ ਬਣਾ ਸਕਦੇ ਆਂਗੇ, ਇਹਨੂੰ ਜ਼ਰੂਰ ਬਣਾਇਓ। ਤੇ ਇੱਕ ਇੱਕ ਸਿਲਾਈ ਆਪਾਂ ਅੰਦਰ ਦੀ ਹੋਰ ਲਾ ਦਾਂਗੇ ਤਾਂ ਕਿ ਆਪਣਾ ਜਿਹੜਾ ਕੱਪੜਾ ਹੈਗਾ ਧੋਣ ਵੇਲੇ ਇਕੱਠਾ ਨਾ ਹੋ ਜੇ ਵਿੱਚ। ਜੇ ਤੁਸੀਂ ਇਹ 'ਚ ਸਪੰਜ ਯੂਜ ਕਰਦੇ ਹੋ ਤਾਂ ਇਹ ਹੋਰ ਵੀ ਜ਼ਿਆਦਾ ਮਤਲਬ ਹੌਲੀ ਬਣਦੀ ਹੈਗੀ, ਕੰਫਰਟੇਬਲ ਬਣਦੀ ਹੈ। ਤੇ ਮੇਰੇ ਕੋਲ ਇੱਥੇ ਸਪੰਜ ਹੈ ਨਹੀਂ ਸੀ ਤੇ ਆਪਾਂ ਨੇ ਕੱਪੜਾ ਪਾਇਆ। ਜਿਹੜਾ ਆਪਣਾ ਇਹ ਵਾਧੂ ਕੱਪੜਾ ਇਹਨੂੰ ਆਪਾਂ ਕੱਟ ਦਾਂਗੇ। ਸਾਈਡ ਤੋਂ ਆਪਾਂ ਕੋਸ਼ਿਸ਼ ਕਰਾਂਗੇ ਵੀ ਕੱਪੜਾ ਆਪਣਾ ਕਹਿਰਾ ਹੀ ਹੋਵੇ, ਕਿਉਂਕਿ ਜਦੋਂ ਆਪਾਂ ਸਾਈਡ ਤੋਂ ਫੋਲਡ ਕਰਦੇ ਹਾਂ ਉਹ ਕਿਨਾਰੀ ਹੈ ਜਿਹੜੀ ਇਹਦੀ ਮੋਟੀ ਨਹੀਂ ਬਣਨੀ ਚਾਹੀਦੀ। ਇੱਥੋਂ ਸਾਈਡ ਤੋਂ ਆਪਾਂ ਸਿੰਗਲ ਕੱਪੜਾ ਹੀ ਰੱਖਾਂਗੇ ਫੋਲਡ ਕਰਨ ਵੇਲੇ। ਸੋ ਇਹ ਕੱਪੜਾ ਆਪਾਂ ਨੇ ਅਟੈਚ ਕਰ ਲਿਆ। ਹੁਣ ਆਪਾਂ ਇਹਦੇ ਜਿਹੜੀ ਸਾਈਡ ਵਾਲੀ ਸਿਉਣਾ ਉਹ ਲਾਵਾਂਗੇ। ਇਹ ਵਾਲੀ ਸਿਲਾਈ ਹੈ ਜਿਹੜੀ ਆਪਾਂ ਇਹ ਲਾ ਦਾਂਗੇ।
ਸੋ ਤੁਸੀਂ ਵੀਡੀਓ ਨੂੰ ਪਲੀਜ਼ ਸਕਿਪ ਨਾ ਜੀ ਕਰਿਆ ਕਰੋ, ਨਾ ਤੁਸੀਂ ਵੀਡੀਓ ਨੂੰ ਲਾਈਕ ਕਰਦੇ ਹੋ, ਪਲੀਜ਼ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿਹੋ ਜਿਹੀ ਲੱਗੀ। ਤੇ ਜੇ ਕੁਛ ਨਾ ਸਮਝ ਆਇਆ ਹੋਵੇ ਤਾਂ ਤੁਸੀਂ ਪੁੱਛ ਸਕਦੇ ਹੋ। ਇਹ ਆਪਾਂ X L double X L size ਲਈ ਬਣਾਈ ਆ, ਤੇ ਜੇ ਤੁਸੀਂ ਟ੍ਰਿਪਲ ਐਕਸਲ ਤੱਕ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਇਹਨੂੰ ਮਤਲਬ ਵਧਾ ਸਕਦੇ ਹੋ ਦੋ ਦੋ ਇੰਚ। ਤੇ ਹੁਣ ਆਪਾਂ ਇਹ ਦੇਖੋ, ਇੱਥੇ ਬਰੀਕ ਇਲਾਸਟਿਕ ਲਈ ਆ, ਇਹਨੂੰ ਆਪਾਂ ਇਹਦੇ ਸਾਈਡਾਂ ਤੇ ਅਟੈਚ ਕਰਾਂਗੇ। ਇਸ ਤਰ੍ਹਾਂ ਆਪਾਂ ਕੱਪੜੇ ਨੂੰ ਉੱਤੇ ਕਿਨਾਰੀ ਫੋਲਡ ਕਰਕੇ ਇਲਾਸਟਿਕ ਇਹਦੇ ਵਿੱਚ ਲਾ ਦਾਂਗੇ, ਯਾਨੀ ਕਿ ਮੂਹਰੀ ਵਾਲੀ ਸਾਈਡ ਲਾਵਾਂਗੇ ਇਹਦੀ। ਤੇ ਲਓ ਜੀ, ਇਹ ਆਪਾਂ ਨੇ ਬਣਾ ਕੇ ਤਿਆਰ ਕਰ ਲਈ ਆ। ਇਹਦੇ ਨਾਲ ਆਪਾਂ ਬਾਹਰ ਅੰਦਰ ਕਿਤੇ ਵੀ ਪਹਿਨ ਕੇ ਜਾਂਦੇ ਹਾਂ ਤਾਂ ਆਪਾਂ ਨੂੰ ਕੋਈ ਡਰ ਨਹੀਂ ਰਹਿੰਦਾ ਹੈਗਾ। ਨਹੀਂ ਤਾਂ ਆਪਣੇ ਫਿਰ ਮਤਲਬ ਮਨ 'ਚ ਇੱਕ ਡਰ ਜਿਹਾ ਰਹਿੰਦਾ ਵੀ ਪੀਰੀਅਡਸ ਨਾ ਆ ਜਾਣ, ਇਹ ਨਾ ਹੋ ਜਾਵੇ। ਸੋ ਇਹਨੂੰ ਆਪਾਂ ਆਰਾਮ ਨਾਲ ਪਹਿਨ ਕੇ ਜਾ ਸਕਦੇ ਹਾਂ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਵਾਸ਼ ਵੀ ਕਰ ਸਕਦੇ ਹਾਂ। ਸੋ ਜੇ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।